ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਅਸੀਂ ਉਮੀਦ ਕਰਦੇ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਮੇਰੀ ਗੁੜੀਆ ਵੇਖੋ, ਸੋਹਣੀ ਗੁੜੀਆ। ਇਹਦੇ ਵਾਲ ਬੜੇ ਸ਼ੇਕੀ ਸ਼ੇਕੀ ਆ ਗੁੜੀਆ ਦੇ। ਤੇ ਇਹਦੇ ਜੇਹੜੇ ਵਾਲ ਆ, ਉਹ ਖੁੱਲ੍ਹ ਜਾਂਦੇ ਆ ਬੋਨੀਆਂ ਇਹਦੀਆਂ। ਗੁੜੀਆ, ਗੁੜੀਆ ਬੜੀ ਸੋਹਣੀ ਆ ਮੇਰੀ। ਤੇ ਛੁੱਟੀਆਂ ਪਈਆਂ ਵਾ ਤੇ ਲੇਟ ਉੱਠਣਾ, ਲੇਟ ਖਾਣਾ ਖਾਣਾ ਤੇ ਲਿਬੜੀ। ਤੇ ਇੱਧਰ ਸਾਡੇ ਵੱਡੀ ਦੀਦੀ ਹੁਣੀ ਫੋਨ ਦੇ ਦੁਆਲੇ ਲੱਗੇ ਹੋਏ ਆ। ਵੱਡੀ ਦੀਦੀ, ਤੇ ਨਿੱਕੀ ਦੀਦੀ, ਨਿੱਕੀ ਦੀਦੀ ਵੀ ਆ ਗਈ ਜੇ। ਤੇ ਦਿਲਰਾਜ ਹੁਣੀ ਮੇਰੇ ਖਿਆਲ ਬਾਹਰ ਆ ਪਾਪਾ, ਤੇ ਇਹ ਬਾਹਰ ਗਏ ਹੋਏ ਨੇ। ਤੇ ਆਹ ਸਾਡਾ ਬੱਚੇ ਜਿਹੜੇ ਰੋਣ ਡਏ ਆ, ਬੇਵਕੂਫ ਜਿਹੜੀ ਵੱਡੀ ਕੁੜੀ ਆ, ਇਹਨੂੰ ਮੈਂ ਕਹਿ ਤਾ ਵੀ ਠਾ ਲੈ ਇਹਨਾਂ ਨੂੰ, ਤੇ ਇਹਨੇ ਠਾਇਆ ਇਹਨਾਂ ਨੂੰ, "ਕੁੱਤਿਓ ਕਮੀਨਿਓ, ਉੱਠੋ, ਉੱਠੋ" ਕਰ ਕਰਕੇ ਇਹਦੇ ਉੱਤੇ ਬਹਿ ਬਹਿ ਕੇ। ਤੇ ਵਰੁਣ ਗਿਆ ਮੇਰੇ ਕੋਲ ਉੱਪਰ ਆ, ਮੈਂ ਛੱਤ ਤੇ ਹਾਂ, ਆਂਹਦਾ ਮੰਮਾ ਨੂੰ ਏਦਾਂ ਦਾ ਕਹਿਣ ਡਈ, ਮੈਂ ਖੁਦ ਬੇਵਕੂਫ ਹੈ, ਇਹਨੂੰ ਮੈਂ ਦੱਸੂੰ ਪਤਾ ਇਹਨੂੰ ਮੈਂ। ਨੀਚੇ ਆਈ, ਉਹਨੂੰ ਮੈਂ ਗੁੱਸੇ ਮਾੜਾ ਜਿਹਾ ਹੋਈ ਆ। ਤੇ ਦੋਵੇਂ ਜਣੇ ਰੋਣ ਡੇ, ਆਂਹਦੇ ਆਪ ਉਹਨੂੰ ਤੁਸੀਂ ਗੁੱਸੇ ਨਹੀਂ ਹੁੰਦੇ ਤੇ ਸਾਨੂੰ ਗੁੱਸੇ ਹੁੰਦੇ ਜੇ। ਤਰਨ ਨੇ ਮੂੰਹ ਲੁਕਾ ਲਿਆ ਵਾ। ਕਹਿੰਦੀ ਸਾਨੂੰ ਤੁਸੀਂ ਗੁੱਸੇ ਹੁੰਦੇ ਜੇ ਜਦੋਂ ਅਸੀਂ ਕੁਛ ਕਹਿੰਦੇ ਉਹਨੂੰ। ਸਾਨੂੰ ਤੁਸੀਂ ਮਾਰਦੇ ਜੇ ਤੇ ਉਹਨੂੰ ਤੁਸੀਂ ਮਾਰਦੇ ਨਹੀਂ, ਤੁਸੀਂ ਏਦਾਂ ਹੀ ਗੁੱਸੇ ਹੋਈ ਜਾਂਦੇ ਜੇ। ਦੋਵੇਂ ਰੋਣ ਡੇ ਆ। ਉੱਠੋ, ਤੁਹਾਨੂੰ ਵੀ ਨਹੀਂ ਗੁੱਸੇ ਹੁੰਦੀ ਅੱਜ ਤੋਂ ਬਾਅਦ ਮੈਂ।
ਇੱਕ ਗੁਲਾਬ ਜਾਮੁਨ ਖਾ ਲੂੰ।
ਖਾ ਲਾ ਤੂੰ ਮਿੱਠਾ ਖਾ। ਚਲੋ ਉੱਠ, ਉੱਠ ਮੇਰਾ ਪੁੱਤ, ਉੱਠ, ਨਹੀਂ ਤੁਹਾਨੂੰ ਵੀ ਕੁਛ ਕਹਿੰਦੀ ਮੈਂ। ਉਹਨੂੰ ਵੀ ਨਹੀਂ ਕਹਿੰਦੀ, ਉਹਨੂੰ ਨਹੀਂ ਨਾ ਮੈਂ ਕਿਹਾ, ਤੁਹਾਨੂੰ ਨਹੀਂ ਕੁਛ ਕਹਿੰਦੀ, ਉੱਠ। ਉੱਠ ਮੇਰਾ ਪੁੱਤ ਵੀ ਕਿਤੇ ਹੋ ਕੇ ਰੋਣ ਡਿਆ ਵਾ। ਉਹ ਕਹਿੰਦੇ ਰੋਣਾ, ਉੱਠ। ਇਹ ਵੱਡੀ ਜਿਹੜੀ ਨਾ ਬਹੁਤਾ ਸੱਚੀ ਤੰਗ ਕਰਦੀ ਨਾ, ਵਿਚਾਰਿਆਂ ਨੂੰ ਬੜਾ ਮਾਰਦੀ ਆ। ਚਲ ਉੱਠ, ਉੱਠ ਮੇਰਾ ਪੁੱਤ। ਹਾਂਜੀ, ਤੇ ਭਾਜੀ ਹੁਣੀ ਆ ਗਏ ਮੰਡੀ ਤੋਂ। ਹਾਂ, ਸੁੱਤਿਆਂ ਛੱਡ ਜਾਂਦੇ। ਆਹ ਕੀ ਲਿਆਂਦਾ?
ਐਪਲ।
ਅੱਛਾ, ਅੱਛਾ। ਮੈਂ ਕਿਹਾ ਉਹ ਵਾਲੀ ਆਲੂ ਬੁਖਾਰਾ ਲੱਗਣ ਡਿਆ ਉੱਪਰ। ਅੱਛਾ। ਇਹ ਕੀਵੀ। ਗੋਭੀ ਲਿਆਂਦੀ, ਭਿੰਡੀ ਵੀ।
ਗੋਭੀ, ਭਿੰਡੀ।
ਇਹ ਹੁਣ ਤਾਂ ਮਤਲਬ ਕਿ ਮੰਡੀ ਦਾ ਕੰਮ ਜਿਹੜਾ ਹੁਣ ਅਸੀਂ ਸ਼ੁਰੂ ਕਰ ਲੈਣਾ, ਕਹਿਣ ਦਾ ਮਤਲਬ। ਹੈਂ?
ਹੈਂ?
ਕਹਿਣ ਦਾ ਮਤਲਬ ਵੀ ਮੰਡੀ ਦਾ ਜਿਹੜਾ ਕੰਮ ਹੁਣ ਅਸੀਂ ਸ਼ੁਰੂ ਕਰ ਲੈਣਾ।
ਦੁਕਾਨ ਲਾ ਲੈਣੀ ਇੱਥੇ ਮੰਡੀ।
ਹੋਰ ਪਾਣੀ ਦਾ। ਵੱਡਾ ਭੈਣ ਕੀ ਲੈ ਕੇ ਆਉਣ ਲੱਗਾ ਵੱਡਾ? ਮੈਂ ਵੇਖ ਲਵਾਂ ਵੱਡਾ ਕੀ ਲੈ ਕੇ ਆਉਣ ਲੱਗਾ ਵਾ।
ਖਤਰਨਾਕ ਮਿਰਚ।
ਸਭ ਸੇ ਖਤਰਨਾਕ ਮਿਰਚੀ ਤੇ ਸ਼ਿਕਾਇਤ ਲੱਗਦੀਆਂ ਹੁਣੇ। ਦੱਸੋ ਪਾਓ ਸ਼ਿਕਾਇਤਾਂ ਦੀਆਂ।
ਕਿਆ ਗੱਲ?
ਚਲੋ ਠੀਕ ਹੈ, ਮੈਂ ਪਾਣੀ ਪੀ ਲੈਂਦਾ।
ਕਹਿੰਦੀ ਕੁੱਤਿਓ ਕੰਜਰੋ ਉੱਠੋ।
ਇਹ ਆਪ ਉੱਠੀ ਨਾ।
ਤੇ ਆਪਾਂ ਹੋ ਗਏ ਬਿਮਾਰ, ਮੈਂ ਤੇ ਮੇਰੀ ਕੁੜੀ ਹੋ ਗਏ ਬਿਮਾਰ। ਤੇ ਇਹਨੇ ਵੇਖੋ ਵਾਲ ਖਿਲਾਰੇ ਕਿੱਧਰ ਨੂੰ, ਤੇ ਪਲਾਸ ਨੇ ਕੇਸ ਲਾਤੀ। ਤੇ ਆਪਾਂ ਚੱਲੇ ਆਂ ਜੀ ਅਲਟਰਾਸਾਊਂਡ ਕਰਾਉਣ, ਸਵੇਰੇ ਗਏ ਹਾਂ ਤੇ ਸਰ ਟਾਈਮ ਜਿਹੜਾ ਉਹ 2-2:30 ਵਜੇ ਦਾ ਪਿਆ ਸੀ ਤੇ ਉਹਨਾਂ ਨੂੰ ਫਿਰ ਅਸੀਂ ਕਿਹਾ ਕਿ ਅਸੀਂ ਚੱਲ ਗਏ ਹਾਂ 10 ਕੁ ਵਜੇ ਨਾਲ ਤੇ 2-2:30 ਵਜੇ ਦਾ ਟਾਈਮ ਪਿਆ ਸੀ। ਕੋਈ ਗੱਲ ਨਹੀਂ। ਤੇ ਫਿਰ ਉਹਨਾਂ ਨੇ ਅਸੀਂ ਕਿਹਾ ਵੀ ਤੁਸੀਂ ਸਾਨੂੰ ਸ਼ਾਮ ਦਾ ਟਾਈਮ ਦੇ ਦਿਓ। ਉਹ ਟਾਈਮ ਦਾ ਸਾਨੂੰ, ਸ਼ਾਮ ਟਾਈਮ ਉਹਨਾਂ ਨੇ ਸਾਨੂੰ ਜ਼ਿਆਦਾ ਦਿੱਤਾ ਸੀ। ਆਹ ਢੱਕਣ ਧੋ ਲਿਓ ਹੁਣ, ਫਰਿੱਜ ਨੂੰ ਲੱਗ ਗਿਆ। ਤੇ ਇਹ ਕਰਕੇ ਹੁਣ ਅਸੀਂ ਚੱਲੇ ਆਂ ਤੇ ਨਿੱਕੇ ਦੋਵੇਂ ਸਾਡੇ ਘਰ ਰਹਿਣਗੇ, ਬਲੂੰਗੜੇ, ਬਲੂੰਗੜਾ ਤੇ ਬਲੂੰਗੜੀ।
ਸਵੇਰੇ ਵੀ, ਕੱਲ੍ਹ ਵੀ ਆਪਾਂ ਕੱਲੇ ਹੀ ਹਾਂ।
ਇਹ ਕੱਲੇ ਰਹਿ ਪੈਂਦੇ ਆ। ਕੇਸ ਕੀ ਲਾਈ ਲਵਾ ਕੇ ਤੇ ਫਿਰ ਆ ਜਾਓ ਦੀਦੀ ਸਾਡੀ ਤੇ ਭਾਜੀ ਵੀ ਹੋ ਗਏ ਤਿਆਰ। ਤੇ ਚਲੋ, ਉਹ ਸਗੋਂ ਸਗੋਂ ਹੀ ਗਾਂਹ ਕਰਦੇ ਢਿੱਡ ਅੱਗੇ ਬਥੇਰਾ ਵਾ।
ਅੱਜ ਪਾਪਾ ਆਂਹਦੇ ਮੇਰਾ ਢਿੱਡ ਬੜਾ ਹੋ ਗਿਆ।
ਤੇ ਚਲੋ।
ਸਮਝ ਲਓ ਮੇਰਾ ਢਿੱਡ।
ਆਣ ਕੇ ਨਾ ਜਦੋਂ ਤੇ ਨਹਾ ਲਿਓ ਦੋਵੇਂ ਜਣੇ।
ਬੰਬੀ ਵਾਹ।
ਸੋਹਣੇ ਕੱਪੜੇ ਪਾ ਲਿਓ। ਬੰਬੀਆਂ ਬੰਦ ਅੱਜ। ਬੁੱਧ ਬੱਤੀ ਬੰਬੀਆਂ ਦੀ ਬੰਦ ਅੱਜ, ਘਰ ਦੀ ਆਉਂਦੀ।
ਠੰਡੀ ਕਰ ਗਈ ਥੋੜੀ ਜਿਹੀ।
ਤੇ ਤਸ਼ਾ ਸਾਡਾ ਵੀ ਰੈਡੀ ਹੋ ਗਿਆ ਵਾ, ਚੁੰਨੀ ਗਿੱਲੀ ਕਰ ਲਿਆ ਵਾ।
ਕੱਲ੍ਹ ਫਿਰ ਮੈਂ ਬੰਬੀ ਤੇ ਨਾ।
ਤੇ ਚਲੋ ਠੀਕ ਹੈ, ਚੱਲਦੇ ਆ ਹੁਣ ਆਪਾਂ, ਟਾਈਮ ਕਾਫੀ ਹੋ ਗਿਆ।
ਪਹੁੰਚ ਚੁੱਕੇ ਹਾਂ ਵਾਲੀਆ ਹਸਪੀਟਲ। ਮੈਡਮ ਸਾਡੇ ਗਏ ਅੰਦਰ। ਮੈਡਮ ਗਏ ਨੇ ਸਕੈਨ ਕਰਾਉਣ ਵਾਸਤੇ। ਤੇ ਦਿਖਾਈਏ ਤੁਹਾਨੂੰ ਮੈਡਮ ਨੇ ਸਕੈਨ ਕਰਵਾਉਣ ਵਾਸਤੇ ਕਿੱਥੇ ਗਏ ਨੇ। ਹਾਂਜੀ, ਤੇ ਸਾਹਮਣੇ ਖਲੋਤੇ ਪਏ ਨੇ ਮੈਡਮ ਤੇ ਮੇਰੀ ਬੇਟੀ। ਇਹ ਆਏ ਨੇ ਵਾਲੀਆ ਹਸਪੀਟਲ ਸਕੈਨ ਕਰਵਾਉਣ ਵਾਸਤੇ। ਹਾਂਜੀ, ਮੇਰੀ ਬੇਟੀ ਦੇ ਨਾ 4-5 ਦਿਨ ਪਹਿਲੇ ਥੋੜ੍ਹੀ ਪ੍ਰੋਬਲਮ ਹੋ ਗਈ ਸੀ ਪੇਟ 'ਚ ਦਰਦ ਦੀ, ਤੇ ਅਸੀਂ ਬਲੈਸਿੰਗ ਹਸਪੀਟਲ ਲੈ ਕੇ ਆਏ ਸੀ। ਤੇ ਉਹਨਾਂ ਨੇ ਕਿਹਾ ਕਿ ਸਕੈਨ ਕਰਾ ਕੇ ਚੈੱਕ ਕਰਾਂਗੇ ਤੇ ਰਿਪੋਰਟ ਕੱਢ ਲਓ। ਚਲੋ ਠੀਕ ਹੈ, ਮੈਡਮ ਨੇ ਤੇ ਇੱਧਰੋਂ ਦੇਖਣਾ ਨਹੀਂ। ਚੱਲੇ ਹੋ? ਗੋਲ ਗੱਪੇ ਖਾਣ ਚੱਲੇ ਹੋ?
ਖੱਬੇ ਬੁੱਕਲ ਖੱਬੀ ਮਾਰੀ ਹੈ ਕੁੜੀ ਨੇ।
ਤੁਸੀਂ ਖਾਣ ਚੱਲੇ ਹੋ?
ਮੈਂ ਵੀ ਗੋਲ ਗੱਪੇ ਖਾ ਲੂੰਗੀ।
ਤੁਸੀਂ ਗੋਲ ਗੱਪੇ ਖਾਣੇ? ਤੇ ਮੈਂ ਵੀ ਗੋਲ ਗੱਪੇ ਖਾ ਲੂੰਗਾ ਫਿਰ। ਤੁਹਾਡੀ ਭੈਣ ਨੂੰ।
ਗੋਲ ਗੱਪੇ ਤੇ ਸਕੂਲ ਦੀ ਵਾਲੀ ਨਹੀਂ ਹੈਗੀ, ਉਹ ਦੇ ਦੇ।
ਹਾਂਜੀ।
ਉਧਰ ਆ ਜਾ।
ਅੱਛਾ, ਸਾਹਮਣੇ ਆ ਜਾਓ। ਤੁਸੀਂ ਗੋਲ ਗੱਪੇ ਖਾਣ ਲੱਗੇ?
ਹਾਂਜੀ।
ਗੋਲ ਗੱਪੇ ਖਾ ਲਓ, ਮੈਂ ਚਾਟ ਖਾ ਲੈਂਦੀ।
ਚਾਟ ਜਦੋਂ ਨਾ ਉਹ ਕਰਨ ਦੇ ਸੀ ਨਾ ਜੈਲੀ ਜੀ ਕੋਈ ਪਾ।
ਗੋਲ ਗੱਪੇ ਫੁਲਕੂ ਖਾ ਰਿਹਾ ਜੀ ਗੋਲ ਗੱਪੇ। ਹੌਸਲੇ ਨਾਲ ਤਸ਼ੇ, ਹੌਲੀ ਹੌਲੀ। ਜਾ ਖਾਣ ਦੀ ਓਏ। ਕਿੱਦਾਂ ਟੇਸਟ? ਟੇਸਟੀ?
ਤਰਨ ਨੂੰ ਦਿਖਾ ਦਿਓ ਜਾ ਕੇ। ਕੀ ਚਾਟ ਖਾਣ ਦੇ ਹੋ? ਅਸੀਂ ਗੋਲ ਗੱਪੇ, ਤੁਸੀਂ ਚਾਟ।
ਤੇ ਹੁਣ ਚਾਟ ਖਾ ਕੇ ਜਾਵਾਂਗੇ।
ਹੈਂ?
ਤੇ
ਤੂੰ ਖਾ ਲੈ? ਕੈਸੇ ਲੱਗੇ ਚਾਟ? ਕਿਦਾਂ ਕਰਾਰਾ ਨਹੀਂ ਬਣਿਆ ਅੱਜ?
ਠੀਕ ਆ।
ਠੀਕ ਹੈ।